ਲੁਧਿਆਣੇ ਆਏ ਹੋ, ਨੋਮੀਨੇਸ਼ਨ ਫਾਈਲ ਕੀਤਾ, ਕੀ ਸੋਚ ਕੇ ਲੁਧਿਆਣੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਜੈ ਮਸੀਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਕਬੀਰ ਧੰਨ ਕਬੀਰ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ, ਜੈਕਾਰਾ ਗੁਰੂ ਨਾਭਾ ਦਾਸ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਆਪਾਂ ਵੈਸਟ ਵਿੱਚ ਫਾਰਮ ਭਰਨ ਆਏ ਹਾਂ ਲੁਧਿਆਣਾ ਸ਼ਹਿਰ ਵਿੱਚ, ਤੇ ਆਪਾਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਵੋਟ ਫੋਰ ਨੀਟੂ। ਇੱਕ ਵਾਰੀ ਤੁਸੀਂ ਵੋਟ ਇੱਕ ਇੱਕ ਪਾ ਕੇ ਨੀਟੂ ਨੂੰ ਜਿਤਾ ਦਿਓ ਤੇ ਨੀਟੂ ਨੂੰ ਕਾਮਯਾਬ ਕਰ ਦਿਓ, ਤੇ ਨੀਟੂ ਦੀ ਕਾਮਯਾਬੀ ਤੁਹਾਡੀ ਕਾਮਯਾਬੀ ਹੋਊਗੀ। ਇੱਕ ਪਤਾ ਲੱਗੇਗਾ ਇੱਕ ਬੰਦਾ ਵਿਸ਼ਵਾਸ ਕਰਕੇ ਤੁਹਾਡੇ ਸ਼ਹਿਰ ਵਿੱਚ ਆਇਆ, ਨੀਟੂ ਸ਼ਟਰਾਂ ਵਾਲਾ ਬੜਾ ਮਾਣ ਕਰਕੇ ਆਇਆ। ਔਰ ਲੁਧਿਆਣਾ ਸ਼ਹਿਰ ਹੱਬ ਵਾ, ਸੋਨੇ ਦਾ ਸ਼ਹਿਰ ਹੈ, ਇਹਦੇ ਵਰਗਾ ਸ਼ਹਿਰ ਦੁਨੀਆ 'ਚ ਕੋਈ ਨਹੀਂ ਹੈ। ਪਰ ਮੈਂ ਇੱਕ ਵਿਸ਼ਵਾਸ ਕਰਕੇ ਆਇਆ, ਤੁਸੀਂ ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਕੇ ਮੈਨੂੰ ਇਸ ਵਾਰ ਕਾਮਯਾਬ ਕਰ ਦਿਓ। ਮੈਂ ਤੁਹਾਡਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲਾਂਗਾ ਜੀ।
ਕਿਹਦੇ ਨਾਲ ਮੁਕਾਬਲਾ ਲੱਗਦਾ ਤੁਹਾਨੂੰ ਵੀ ਤੁਹਾਡਾ ਕਿਸੇ ਪਾਰਟੀ
ਬਸ ਇੱਕੋ ਬੰਦਾ, ਸੰਜੀਵ ਅਰੋੜੇ ਨਾਲ ਮੇਰਾ ਮੁਕਾਬਲਾ।
ਆਮ ਆਦਮੀ ਪਾਰਟੀ ਨਾਲ ਮੁਕਾਬਲਾ?
ਬਸ।
ਬੀਜੇਪੀ ਜਿਹੜੀ ਸੈਂਟਰ 'ਚ।
ਦੇਖੋ, ਜਾਂ ਇਹ ਜਿੱਤੂਗਾ ਜਾਂ ਮੈਂ ਜਿੱਤੂਗਾ, ਦੋ ਹੀ ਬੰਦੇ ਜਿੱਤੂਗੇ।
ਤੁਹਾਨੂੰ ਲੱਗਦਾ ਤੁਸੀਂ ਕਿੰਨੀਆਂ ਵੋਟਾਂ ਕਿੰਨੀਆਂ ਵੋਟਾਂ ਤੋਂ ਲੀਡ ਕਰਕੇ ਜਿੱਤੋਗੇ?
ਮੈਂ ਜਿੱਤ ਜਾਣਾ ਜੀ। 15,000 ਵੋਟਾਂ ਤੋਂ।
ਘੱਟੋ ਘੱਟ 15,000 ਵੋਟ ਜਿੱਤੋਗੇ।
ਦੇਖੋ, ਲੋਕੀ ਕਹਿੰਦੇ ਮੈਂ ਤੇਰੀ ਕੰਪੇਨਿੰਗ ਕਰਾਊਂਗਾ, ਕੋਈ ਕਹਿੰਦਾ ਮੈਂ ਸਟਿੱਕਰ ਬਣਾਊਂਗਾ, ਕੋਈ ਕਹਿੰਦਾ ਗੱਡੀਆਂ ਲੈ ਕੇ ਆਊਂਗਾ, ਮੋਟਰਸਾਈਕਲ ਲੈ ਕੇ ਆਊਂਗਾ। ਸਾਰੇ ਲੋਕੀ ਕਰ ਰਹੇ। ਅੱਜ ਮੈਂ ਫਾਈਲ ਭਰਨ ਵਾਸਤੇ ਮੇਰੇ ਤੋਂ ਪੈਸੇ ਨਹੀਂ ਸੀਗੇ, ਇਹ ਵੀ ਕਿਸੇ ਨੇ ਦਿੱਤੇ ਆ। ਰੱਬ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਮਾਤਾ ਚਿੰਤਪੁਰਨੀ ਹਮੇਸ਼ਾ ਖੁਸ਼ ਰੱਖੇ ਉਹਨੂੰ ਔਰ ਚੜ੍ਹਦੀ ਕਲਾ ਵਿੱਚ ਰੱਖੇ ਉਹਨੂੰ।
ਇਸੇ ਇਲੈਕਸ਼ਨ ਤੱਕ ਹੁਣ ਤੁਸੀਂ ਲੁਧਿਆਣੇ ਹੀ ਰਹੋਗੇ?
ਮੈਂ ਲੁਧਿਆਣੇ ਰਹੂੰਗਾ ਜੀ, ਪਰ ਮੈਂ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਮੈਨੂੰ ਇੱਕ ਘਰ ਜਾਂ ਇੱਕ ਦਫ਼ਤਰ ਤੇ ਇੱਕ ਘਰ ਮਿਲ ਜੇ, ਜਦ ਤੱਕ ਇਲੈਕਸ਼ਨ ਹੈਗੇ, ਮੈਂ ਉੱਥੇ ਰਹਿ ਸਕਾਂ। ਬਹੁਤ ਧੰਨਵਾਦ ਹੋਊਗਾ ਤੁਹਾਡਾ। NRI ਵੀਰੋ, ਮੇਰੇ ਵੀਰੋ, ਲੁਧਿਆਣੇ ਵਾਲੇ ਵਾਸੀਓ, ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰੂੰਗਾ। ਪਰ ਇੱਕ ਵਾਰੀ ਤੁਸੀਂ ਵੋਟ ਪਾ ਕੇ ਵੋਟ ਫੋਰ ਨੀਟੂ ਕਰ ਦਿਓ, ਸ਼ਹਿਰ 'ਚ ਪਤਾ ਲੱਗ ਜੇ। ਇੱਕ ਵਾਰੀ ਮੈਂ ਜਿੱਤ ਗਿਆ ਨਾ, ਇਹਨਾਂ ਲੀਡਰਾਂ ਨੇ ਤੁਹਾਡੇ ਘਰ ਆ ਕੇ ਕੰਮ ਕਰਕੇ ਜਾਇਆ ਕਰਨੇ ਆ। ਹਜੇ ਮੈਨੂੰ ਫੋਨ ਆਉਂਦੇ ਕਈ ਲੀਡਰਾਂ ਦੇ ਕਿ ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ। ਸਾਰੇ ਪਾਸੇ ਮੈਂ ਛੋਟਾ ਜਿਹਾ ਬੰਦਾ ਤੁਹਾਡੇ, ਜੇ ਤੁਸੀਂ ਅੱਜ ਨਾ ਸਪੋਰਟ ਕੀਤੀ ਹੁੰਦੀ, ਜਾਂ ਮੈਂ ਰੇਲ ਗੱਡੀ ਥੱਲੇ ਜਾਂ ਮੈਂ ਪੱਖੇ ਥੱਲੇ ਸਿਰ ਟੁੱਟ ਟੁੱਟ ਕੇ ਮਰ ਜਾਣਾ ਸੀਗਾ। ਤੁਸੀਂ ਸਾਰਿਆਂ ਸਪੋਰਟ ਕੀਤੀ ਹੈ, ਤਹਿ ਦਿਲੋਂ ਸ਼ੁਕਰਗੁਜ਼ਾਰ। ਤੁਸੀਂ ਰੱਬ ਹੋ ਔਰ ਹਰ ਬੰਦੇ ਅੰਦਰ ਰੱਬ ਵਾ, ਪਰਮਾਤਮਾ ਅੰਦਰ, ਪਰਮਾਤਮਾ ਹਰ ਦਿਲਾਂ ਦੇ ਵਿੱਚ ਵਸਦਾ ਵਾ। ਬੱਚਾ, ਬੁੱਢਾ, ਛੋਟੀ ਬੱਚੀ, ਸਾਡੀਆਂ ਮਾਵਾਂ, ਭੈਣਾਂ, ਧੀਆਂ, ਸਾਰਿਆਂ ਦੇ ਅੰਦਰ। ਔਰ ਇੱਕ ਵਾਰੀ ਤੁਸੀਂ ਵੋਟ ਫੋਰ ਨੀਟੂ ਕਰਕੇ ਦਿਖਾ ਦਿਓ।
ਜਿੱਤਣ ਤੋਂ ਬਾਅਦ ਲੁਧਿਆਣੇ ਰਹੋਗੇ ਕਿ ਜਲੰਧਰ ਚਲੇ ਜਾਓਗੇ?
ਮੈਂ ਲੁਧਿਆਣੇ ਰਹੂੰਗਾ ਜੀ, ਪੱਕਾ ਇੱਥੇ ਹੀ।
ਘਰ ਪਾ ਲਓਗੇ?
ਉਹ ਸੈਂਟਰ 'ਚ, ਇਹਨਾਂ ਦੇ ਵਿੱਚ ਹੀ ਰਹੂੰਗਾ, ਗਰੀਬ ਭਰਾਵਾਂ ਦੇ ਵਿੱਚ। ਮੈਂ ਆਪਣੇ, ਮੈਂ ਗਰੀਬ ਹਾਂ, ਮੈਂ ਇਹਨਾਂ ਭਰਾਵਾਂ ਦੇ ਵਿੱਚ ਰਹਿ ਕੇ ਕੰਮ ਕਰਕੇ ਦਿਖਾਊਂਗਾ ਜੀ। ਉਹ ਦੇਖੋ, ਜਦੋਂ ਇਲੈਕਸ਼ਨ ਆਉਂਦੇ ਉਦੋਂ ਸਾਰੇ ਕੰਮ ਕਰਦੇ ਆ, ਇਲੈਕਸ਼ਨਾਂ ਤੋਂ ਬਾਅਦ ਕੋਈ ਕੰਮ ਕਰਕੇ ਦਿਖਾਵੇ। ਮੈਂ ਇਲੈਕਸ਼ਨਾਂ ਤੋਂ ਬਾਅਦ ਵੀ ਕੰਮ ਕਰੂੰਗਾ ਜੀ।
ਕੰਮ ਕਰੋਗੇ?
ਹਾਂ।
ਲੁਧਿਆਣਾ ਵੈਸਟ ਦੀ ਜਨਤਾ ਨੂੰ ਕੋਈ ਮੈਸੇਜ?
ਮੈਂ ਕਹਿੰਦਾ ਇੱਕ ਵਾਰੀ ਬਸ ਤੁਸੀਂ ਇੱਕ ਵਾਰੀ ਮੇਰੀ ਸਪੋਰਟ ਕਰ ਦਿਓ, ਮੈਂ ਤੁਹਾਡਾ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲੂੰਗਾ। ਇੱਕ ਵਾਰੀ ਮੇਰੇ ਤੇ ਰਹਿਮ ਕਰ ਦਿਓ, ਬਸ ਇੱਕ ਵਾਰੀ, ਇੱਕ ਵਾਰੀ ਰਹਿਮ ਕਰ ਦਿਓ ਮੇਰੇ ਤੇ ਬਸ।